ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਸਣੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਲੱਗਿਆ ਵੱਡਾ ਝਟਕਾ। ਕਿਸਾਨ ਆਗੂਆਂ ਨੂੰ ਇਹ ਝਟਕਾ ਕਿਉਂ ਲੱਗ ਰਿਹਾ? ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਡੀ ਜਥੇਬੰਦੀ ਆ ਪੰਜਾਬ ਦੀ, ਤਾਂ ਹੁਣ ਝਟਕਾ ਲੱਗਿਆ ਕਿਉਂਕਿ ਇਹਨਾਂ ਦੇ ਹੀ ਸਾਥੀ ਇਹਨਾਂ ਤੋਂ ਸਾਥ ਛੱਡ ਗਏ ਨੇ। ਕੀ ਕਾਰਨ ਹੈ ਸਾਥ ਛੱਡ ਕੇ ਗਏ? ਕਿਹੜੇ-ਕਿਹੜੇ ਕਿਸਾਨ ਸਾਥ ਛੱਡ ਕੇ ਗਏ ਨੇ ਜੋਗਿੰਦਰ ਸਿੰਘ ਉਗਰਾਹਾਂ ਦਾ? ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਮਹਿਲਾ ਬਲਾਕ ਆਗੂਆਂ ਤੇ ਪਿੰਡ ਇਕਾਈ ਦੀਆਂ ਆਗੂਆਂ ਦੇ ਵੱਲੋਂ ਸਮੂਹਿਕ ਅਸਤੀਫਾ ਦੇ ਦਿੱਤਾ, ਤਾਂ ਪਾਰਟੀ ਦਾ ਸਾਥ ਛੱਡ ਦਿੱਤਾ। ਇਸ ਝਟਕੇ ਤੋਂ ਬਾਅਦ ਹਾਲਾਂਕਿ ਜੋਗਿੰਦਰ ਸਿੰਘ ਉਗਰਾਹਾਂ ਦਾ ਕੋਈ ਬਿਆਨ ਨਹੀਂ ਸਾਹਮਣੇ ਆਇਆ, ਪਰ ਇਹ ਮਹਿਲਾ ਆਗੂ ਦਿੱਲੀ ਮੋਰਚੇ ਤੋਂ ਲਗਾਤਾਰ ਉਗਰਾਹਾਂ ਜਥੇਬੰਦੀ ਦੇ ਨਾਲ ਜੁੜੀਆਂ ਹੋਈਆਂ ਸਨ, ਜਿਨ੍ਹਾਂ ਦੇ ਵੱਲੋਂ ਹੁਣ ਸਾਥ ਛੱਡ ਦਿੱਤਾ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਯੂਨੀਅਨ ਦੇ ਆਗੂਆਂ ਦਾ ਔਰਤਾਂ ਦੇ ਪ੍ਰਤੀ ਰਵੱਈਆ ਵਤੀਰਾ ਸਹੀ ਨਹੀਂ ਸੀ। ਇਹ ਵੱਡੇ ਇਲਜ਼ਾਮ ਜਿਹੜੇ ਲਗਾਏ ਗਏ ਨੇ, ਤਾਂ ਇਸ ਦੇ ਨਾਲ ਇਹ ਜਥੇਬੰਦੀ ਕਮਜ਼ੋਰ ਜ਼ਰੂਰ ਹੋ।
ਹਾਂਜੀ।
ਮੇਰਾ ਨਾਮ ਜਸਵੀਰ ਕੌਰ ਹੈ ਜੀ, ਲਹਿਰੇ ਬਲਾਕ ਦੀ ਆਗੂ ਹਾਂ ਜੀ, ਉਗਰਾਹਾਂ ਜਥੇਬੰਦੀ ਦੀ। ਉਗਰਾਹਾਂ ਜਥੇਬੰਦੀ ਦੇ ਕੰਮ ਕਰਦੇ ਤੇ ਜੀ, ਹੁਣ ਅਸੀਂ ਉੱਥੋਂ ਅਸਤੀਫਾ ਦੇ ਚੁੱਕੇ ਹਾਂ ਜੀ।
ਹੂੰ ਕੀ ਕਾਰਨ ਸੀ ਅਸਤੀਫਾ ਦੇਣ ਦਾ?
ਅਸਤੀਫਾ ਦੇਣ ਦਾ ਜੀ ਉਹਨਾਂ ਆਗੂਆਂ ਦਾ ਕੋਈ ਚੱਲਣ ਚਾਲ ਠੀਕ ਨਹੀਂ ਤੀ, ਇਸ ਕਰਕੇ ਅਸੀਂ ਅਸਤੀਫਾ ਦਿੱਤਾ। ਹੁਣ ਉਹ ਆਗੂ ਸਾਡੇ 'ਤੇ ਚਿੱਕੜ ਡੇਗਦੇ ਨੇ। ਉਹ ਕਹਿੰਦੇ ਨੇ ਸਾਨੂੰ ਵੀ ਇਹ ਜ਼ਮੀਨ ਕਰਕੇ ਤੀ, ਅਸੀਂ ਮੋਦੀ ਕੋਲੇ ਵੀ ਜ਼ਮੀਨ ਕਰਕੇ ਗਏ ਤੇ ਉੱਥੇ ਕਿਹੜਾ ਅਸੀਂ ਭਾਂਡੇ ਲੈਣ ਗਏ ਤੇ ਮੋਦੀ ਕੋਲੇ, ਜ਼ਮੀਨ ਕਰਕੇ ਹੀ ਲੜਦੇ ਤੇ ਅਸੀਂ ਜ਼ਮੀਨ ਕਰਕੇ ਹੀ ਲੜਦੇ ਰਹਾਂਗੇ। ਇਸ ਕਰਕੇ ਜਿਹੜੀ ਮੇਰੀ ਜ਼ਮੀਨ ਹੈ ਉਹ ਤਾਂ ਕਿੰਨੇ ਸਾਲਾਂ ਤੋਂ ਮੈਂ ਦੇ ਚੁੱਕੀ ਹਾਂ, ਮੇਰਾ ਉਹ 'ਚ ਕੋਰਟ 'ਚ ਚੱਲਦਾ, ਉਹ ਮੈਂ ਆਪੇ ਨਿਬੇੜੂੰਗੀ। ਮੈਂ ਬਹਾਦਰ ਨੂੰ ਪੁੱਛਣਾ ਚਾਹੁੰਦੀ ਹਾਂ, ਇਹ ਬਹਾਦਰ ਕਹਿੰਦਾ ਵੀਰਾ, ਕਹਿੰਦਾ ਵੀ ਦੇਖੀ ਇਹ ਇਹ ਆਪਦੇ ਆਪਦੇ ਹਿਸਾਬ ਨਾਲ ਜਥੇਬੰਦੀ ਚਲਾਉਂਦੀਆਂ ਨੇ, ਇਹਨਾਂ ਦੇ ਹਿਸਾਬ ਨਾਲ ਨਹੀਂ ਚੱਲਦੀ, ਕਾਇਦੇ ਕਾਨੂੰਨ ਦੇ ਹਿਸਾਬ ਨਾਲ ਚੱਲੂਗੀ। ਹੁਣ ਕਾਇਦਾ ਕਾਨੂੰਨ ਇਹਨਾਂ ਦਾ ਜੇ ਬਹਾਦਰ ਰੱਖ ਲੈਂਦਾ, ਉਹ ਉਹ ਕਾਇਦਾ ਕਾਨੂੰਨ ਚੰਗਾ? ਜੇ ਉਹਨੂੰ ਵਿੱਕੀ ਦਾ ਮਸਲਾ ਪੁੱਛੇ ਬਹਾਦਰ ਨੂੰ, ਬਲਾਕਕਾਰਾਂ ਦੇ ਮਸਲੇ ਤਾਂ ਇਹ ਰੱਖ ਲੈਂਦੇ ਨੇ, ਇਹ ਸਾਡੇ ਮਸਲੇ ਵੇਲੇ ਕਹਿੰਦੇ ਆਪਦੇ ਹਿਸਾਬ ਨਾਲ ਚਲਾਉਂਦੀਆਂ ਨੇ ਮਸਲੇ ਇਹ, ਤਾਂ ਨਹੀਂ ਅਸੀਂ ਮਸਲਾ ਲੈਂਦੇ। ਇਹ ਮੈਂ ਵੀਰੇ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਸਾਡੇ ਤੇ ਚਿੱਕੜ ਨਾ ਡੇਗੇ। ਚਿੱਕੜ ਡੇਗਣ ਦੀ ਬਜਾਏ ਇਹ ਕਹਿੰਦੇ ਵੀ ਅਸੀਂ ਔਰਤਾਂ ਦਾ ਸਤਿਕਾਰ ਕਰਦੇ ਹਾਂ। ਜੇ ਔਰਤਾਂ ਦਾ ਸਤਿਕਾਰ ਕਰਦਾ ਬਈ ਸਾਡੇ ਨਾਲ ਆ ਕੇ ਬੰਦਿਆਂ ਵਾਂਗੂ ਬੰਦਿਆਂ ਵਾਂਗੂ ਆ ਕੇ ਸਾਡੇ ਨਾਲ ਗੱਲ ਕਰ ਲੇ, ਤੀਵੀਆਂ ਵਾਂਗੂ ਮਿਹਣੇ ਨਾ ਦੇਵੇ ਸਾਨੂੰ, ਮਿਹਣੇ ਦੇਣ ਦੀ ਕੋਸ਼ਿਸ਼ ਨਾ ਕਰੇ ਵੀ ਮੈਂ ਮਿਹਣੇ ਦੇਵਾਂ ਇਹਨਾਂ ਨੂੰ। ਇਹ ਜਿਹੜਾ ਰਾਮਚੰਦ ਹੈ ਚੋਟੀਆਂ, ਇਹ ਕਹਿੰਦਾ ਜੇ ਦੋ ਬਾਲਟੀਆਂ ਸਮੁੰਦਰ ਚੋਂ ਨਿਕਲੀਆਂ ਕੋਈ ਫਰਕ ਨਹੀਂ ਪੈਂਦਾ। ਜਿਹੜੀ ਸਾਡੀ ਭੈਣ ਹੈ ਕਰਮਜੀਤ ਖੰਡੇਵਾਦ, ਜਦੋਂ ਉਹ ਜਥੇਬੰਦੀ 'ਚ ਸਾਡੇ ਨਾਲ ਕੰਮ ਕਰਦੀ ਸੀ, ਉਹਨੂੰ ਇਹ ਰੋਜ਼ ਫੋਟੋਆਂ ਪਾਉਂਦਾ ਸੀਗਾ ਰਾਮਚੰਦ। ਜਿੱਦੇ ਉਹਦਾ ਕੋਈ ਮਸਲਾ ਹੋਇਆ ਉਦੇ ਉਹਨੇ ਫੋਟੋ ਪਿੱਛਾਂ ਹਟਾ ਲਈ, ਉਹਦਾ ਨੰਬਰ ਬਲੌਕ ਕਰਤਾ। ਉਦੋਂ ਬਾਅਦ ਉਹਦੀ ਜਾਤ ਨਹੀਂ ਪੁੱਛੀ ਇਹਨਾਂ ਨੇ। ਇਹ ਇਹ ਇਹੋ ਜਿਹੇ ਵਤੀਰੇ ਨੇ ਬਈ ਇਹਨਾਂ ਦੇ ਆਗੂਆਂ ਦੇ। ਇਹ ਸਾਡੇ ਨਾਲ ਆ ਕੇ ਬੰਦਿਆਂ ਵਾਂਗੂ ਗੱਲ ਕਰਨ, ਚਾਹੇ ਸਾਡੇ ਪਿੰਡ 'ਚ ਇਕੱਠ ਰੱਖਣ, ਚਾਹੇ ਆਪਦੀ ਕਿਤੇ ਮੀਟਿੰਗ ਰੱਖਣ, ਸਾਡੀ ਗੱਲ ਸੁਣਨ, ਇਹ ਸਾਡੇ ਤੇ ਉਲਟਾ ਚਿੱਕੜ ਨਾ ਡੇਗਣ।
ਜਿਹੜਾ ਵੀ ਆਗੂ ਇਹ ਚੋਂ ਅਸਤੀਫਾ ਦੇ ਕੇ ਜਾਂਦਾ, ਉਹਨੂੰ ਬਸ ਐਂ ਕਹਿ ਦਿੰਦੇ ਨੇ ਚਿੱਕੜ ਡੇਗ ਕੇ ਵੀ ਮੁੜ ਕੇ ਉਹ ਝੰਡਾ ਡੰਡਾ ਲੈ ਕੇ ਬੈਠਣ ਜੋਗਾ ਵੀ ਨਾ ਰਹੇ ਜਥੇਬੰਦੀ ਦੇ ਵਿੱਚ।
ਇਹ ਕਾਰਨ ਕੀ ਸੀਗਾ ਤੁਹਾਡਾ ਜਿਹੜਾ ਵੀ ਅਸਤੀਫਾ ਦਿੱਤਾ ਹੈਗਾ? ਕੋਈ ਔਰਤਾਂ ਨਾਲ ਜਿਹੜੀ ਬਦਸਲੂਕੀ ਹੁੰਦੀ ਸੀ ਜਾਂ ਕੀ ਸੀ?
ਹਾਂ ਜੀ, ਅਸੀਂ ਕਿਸੇ ਕੁੜੀ ਨਾਲ ਗਈਆਂ ਤੀਆਂ ਜੀ, ਉਹ ਕੁੜੀ ਦਾ ਰੌਲਾ ਸੀ ਉਹਦੇ ਸਹੁਰਿਆਂ ਨਾਲ। ਉਹ ਉਹਦਾ ਜਦੋਂ ਰੌਲਾ ਸੀ ਉਹਦੇ ਨਾਲ ਗਈਆਂ, ਬਾਅਦ 'ਚ ਉਹਦਾ ਥਾਣੇ 'ਚ ਗਏ, ਉਹਦੇ ਨਾਲ ਸਾਰਾ ਉਹਦੇ ਨਾਲ ਮਸਲਾ ਹੱਲ ਕਰਿਆ। ਉਹਦਾ ਨੰਬਰ ਮੈਨੂੰ ਦਿੱਤਾ ਗਿਆ, ਮੈਂ ਉਹਦੇ ਨਾਲ ਗੱਲਬਾਤ ਕਰਦੀ ਰਹੀ, ਮੈਂ ਉਹ ਧੀ ਬਣਾ ਲਈ ਆਪਦੀ। ਉਹ ਮੇਰੇ ਕੋਲੇ ਹੁਣ ਵੀ ਆਉਂਦੀ ਹੈ, ਅੱਜ ਵੀ ਆਉਂਦੀ ਹੈ। ਇਹ ਆਗੂਆਂ ਨੇ ਉਹਨੂੰ ਦਬਕੇ ਦਿੱਤੇ ਵੀ ਨਹੀਂ ਤਾਂ ਸਾਡੇ ਹਿਸਾਬ ਨਾਲ ਚੱਲ, ਨਹੀਂ ਤੇਰਾ ਮਸਲਾ ਹੱਲ ਨਹੀਂ ਹੋਣ ਦਿੰਦੇ।
ਤੁਸੀਂ ਉੱਪਰ ਆਗੂਆਂ ਕੋਲ ਗੱਲ ਪਹੁੰਚਾਈ ਇਹ?
ਹਾਂ, ਉੱਪਰ ਆਗੂਆਂ ਕੋਲੇ ਪਹੁੰਚਾਈ ਹੈ, ਕੋਈ ਆਗੂਆਂ ਨੇ ਸਾਡੀ ਸੁਣਵਾਈ ਨਹੀਂ ਕਰੀ ਜੀ।
ਇਸੇ ਕਰਕੇ ਅਸਤੀਫਾ ਦਿੱਤਾ?
ਹਾਂ, ਇਸੇ ਕਰਕੇ ਦਿੱਤਾ। ਫਿਰ ਹੁਣ ਇਹ ਬਹਾਦਰ ਦੀ ਨਾਲ ਚੱਲਦੀ ਹੈ ਜਥੇਬੰਦੀ। ਹੋਰ ਕੁੜੀ ਹੈ, ਇਹ ਕੋਰਟ ਦਾ ਮਸਲਾ ਕਰਿਆ ਇਹਨਾਂ ਨੇ, ਉਹਦੇ ਉਹਦੇ ਤਲਾਕ ਦਵਾਇਆ, ਉਹ ਤੋਂ ਸੱਠ ਲੱਖ ਰੁਪਈਆ ਲੈਤਾ ਇਹਨਾਂ ਨੇ। ਉਹ ਉਹਦੇ ਬਾਰੇ ਇਹਨਾਂ ਦਾ ਕਾਇਦਾ ਕਾਨੂੰਨ ਕਹਿੰਦੇ ਸਾਨੂੰ ਪੜ੍ਹ ਕੇ ਸੁਣਾ ਦੇਣ, ਸਾਨੂੰ ਪੰਜ ਸਾਲ ਹੋ ਗਏ, ਸਾਨੂੰ ਉਹ ਕਾਇਦਾ ਕਾਨੂੰਨ ਨਹੀਂ ਮਿਲਿਆ ਹੈਗਾ।
ਸੱਠ ਲੱਖ ਵਾਲਾ ਇਲਜ਼ਾਮ ਵੱਡਾ ਲਾ ਰਹੇ ਹੋ ਤੁਸੀਂ।
ਨਾ ਸੱਠ ਲੱਖ ਲੈਤਾ ਜੀ ਉਹਨਾਂ ਦਵਾਇਆ ਉਹ ਕੁੜੀ ਨੂੰ, ਵੀਹ ਤੋਲੇ ਸੋਨਾ ਦਵਾਇਆ।
ਵੀਹ ਤੋਲੇ ਸੋਨਾ।
ਉਹ ਇਹਨਾਂ ਦੇ ਕਾਇਦੇ ਕਾਨੂੰਨ ਚ ਆਉਂਦਾ, ਬਹਾਦਰ ਨੂੰ ਪੁੱਛਣਾ ਚਾਹੁੰਦੇ ਅਸੀਂ।
ਤੇਰਾਂ ਦਿਨ ਧਰਨਾ ਲਾਇਆ।
ਤੇਰਾਂ ਦਿਨ ਧਰਨਾ ਲਾਇਆ, ਸਾਡੇ ਪਿੰਡ ਚੋਂ ਚੌਦਾਂ ਲੱਖ ਰੁਪਈਆ ਇਕੱਠਾ ਹੁੰਦਾ ਹੈਗਾ, ਉਹਦਾ ਹਿਸਾਬ ਕਿਤਾਬ ਕੌਣ ਦਿੰਦਾ ਬਈ? ਜਿਹੜਾ ਹੋਰ ਇਹ ਜਥੇਬੰਦੀ 'ਚ ਦੋ ਦੋ ਢਾਈ ਢਾਈ ਕਿੱਲੇ ਤੇ ਇਹਨਾਂ ਦੇ ਗਿਆਰਾਂ ਗਿਆਰਾਂ ਕਿੱਲੇ ਕਰ ਗਏ, ਫਿਰ ਉਹਨਾਂ ਦਾ ਵੀ ਹਿਸਾਬ ਦੇਣ ਇਹ। ਦਿੱਲੀ ਵੇਲੇ ਬਈ ਪੈਸਾ ਹੋ ਗਿਆ ਅੰਧਾ, ਇਹਨਾਂ ਨੇ ਆਗੂਆਂ ਨੇ ਗੱਡੀਆਂ ਲੈ ਲਈਆਂ, ਗੱਡੀਆਂ ਲੈ ਕੇ ਘੁੰਮਦੇ ਫਿਰਦੇ ਨੇ। ਅਸੀਂ ਬੱਸਾਂ ਤੇ ਚੜ੍ਹਦੇ ਹਾਂ, ਇਹਨਾਂ ਤੋਂ ਦਸ ਦਸ ਰੁਪਈਏ ਮੰਗਦੇ ਹਾਂ। ਇਹਨਾਂ ਨੂੰ ਐ ਪੁੱਛੋ ਵੀ ਔਰਤਾਂ ਦਾ ਸਤਿਕਾਰ ਕਰਦੇ ਹੋ ਤੁਸੀਂ, ਕਿਹੜੀ ਔਰਤ ਦਾ ਤੁਸੀਂ ਦੇ ਬੈਂਕ 'ਚ ਨਾਂ ਲਿਖਿਆ ਰੱਖਿਆ ਜਥੇਬੰਦੀ 'ਚ? ਕਿਸੇ 'ਚ ਲਿਖਿਆ ਹੋਇਆ ਹੈਗਾ? ਔਰਤਾਂ ਦਾ ਕੀ ਸਤਿਕਾਰ ਹੈ? ਧੁੱਪੇ ਬਿਠਾਉਣਾ ਸਤਿਕਾਰ ਹੈ? ਵੀ ਥਾਣੇ ਦੇ ਮੂਹਰੇ ਤੁਸੀਂ ਬੈਠੀਆਂ ਰਹੋ, ਅਸੀਂ ਅੰਦਰ ਜਾ ਕੇ ਗੱਲ ਕਰਕੇ ਆਉਂਦੇ ਅਫਸਰਾਂ ਨਾਲ। ਉਹੀ ਅਫਸਰਾਂ ਨਾਲ ਸਾਡੀ ਗੱਲ ਬਣਦੀ ਹੈ ਥਾਣੇਦਾਰਾਂ ਨਾਲ, ਭਾਈ ਉਹ ਵੀ ਸਾਡੇ ਨੇ, ਸਾਡੇ ਨਾਲ ਗੱਲ ਕਰਦੇ ਨੇ। ਦੂਣਾ ਉੱਟੇ ਸਾਨੂੰ ਉਹ ਐਂ ਕਹਿੰਦੇ ਨੇ, ਕਹਿੰਦੇ ਤੁਸੀਂ ਜੂਨੀਅਰ ਦੇ ਸਕੱਤਰ ਹੋ, ਵੀ ਤੁਸੀਂ ਪੁੱਠਾ ਸਿੱਧਾ ਬੋਲੀ ਜਾਓ, ਇੱਥੇ ਬਾਹਰ ਕੇ ਖੜੀਆਂ ਅਸੀਂ ਬਣਾ ਕੇ ਰੱਖਾਂਗੇ ਅਫਸਰਾਂ ਨਾਲ।
ਬਸ।
ਇਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ ਜੀ, ਪਿੰਡ ਲੇਲ ਕਲਾਂ, ਪਿੰਡ ਦੀ ਇਕਾਈ ਦੀ ਪ੍ਰਧਾਨ ਆ ਜੀ। ਉਗਰਾਹਾਂ ਜਥੇਬੰਦੀ ਉਗਰਾਹਾਂ ਜਥੇਬੰਦੀ 'ਚ ਕੰਮ ਕਰਦੇ ਹਾਂ ਅਸੀਂ ਜੀ। ਅਸੀਂ ਉਹਨਾਂ ਨੂੰ ਅਸਤੀਫਾ ਦੇ ਚੁੱਕੇ ਹਾਂ ਜੀ ਅਸੀਂ ਹੁਣ।
ਕੀ ਕਾਰਨ ਹੈ ਅਸਤੀਫਾ ਦੇਣ ਦਾ ਤੁਹਾਡਾ?
ਅਸਤੀਫਾ ਜੀ, ਕਈ ਆਗੂਆਂ ਦੇ ਵਤੀਰੇ ਨਹੀਂ ਸਹੀ ਸੀ ਜੀ, ਸਾਡੀ ਕੋਈ ਗੱਲ ਸੁਣੀ ਨਹੀਂ ਜਾਂਦੀ ਸੀ। ਜਦੋਂ ਅਸੀਂ ਕੋਈ ਵੀ ਗੱਲ ਰੱਖਦੇ ਹਾਂ, ਸਾਨੂੰ ਪਿੰਡ 'ਚੋਂ ਕੋਈ ਵੀ ਗੱਲ ਕਹਿੰਦਾ, ਇਹ ਗੱਲ ਸਾਡੀ ਕੋਈ ਸੁਣਦੇ ਨਹੀਂ ਸੀ, ਪਤਾ ਨਹੀਂ ਤਾਂ ਗਾਹਾਂ ਤੱਕ ਬਲਾਕ ਤੱਕ ਪਹੁੰਚਾਉਂਦੇ ਨਹੀਂ ਸੀ ਜੀ, ਪਤਾ ਨਹੀਂ ਆਪਦੇ ਲਵੀ ਰੱਖ ਲੈਂਦੇ ਸੀ। ਉਸ ਕਰਕੇ ਅਸੀਂ ਤੰਗ ਆ ਕੇ ਇਹਨਾਂ ਤੋਂ ਅਸਤੀਫਾ ਦੇ ਦਿੱਤਾ ਜੀ।
ਕਿਸ ਤਰ੍ਹਾਂ ਦਾ ਜਿਹੜਾ ਵਤੀਰਾ ਸੀਗਾ ਜਿਹੜਾ ਤੁਸੀਂ ਇਲਜ਼ਾਮ ਲਾ ਰਹੇ ਹੋ, ਕਿਉਂ ਅਸਤੀਫਾ?
ਵਤੀਰੇ ਵਿੱਚ ਇੱਕ ਇਹੋ ਜਿਹਾ ਬੰਦੇ ਨੇ ਜੀ ਵੀ ਅਸੀਂ ਕਹਿ ਨਹੀਂ ਸਕਦੇ ਹੈਗੇ, ਕਿਉਂਕਿ ਵਿੱਚ ਫਿਰ ਧੀ ਭੈਣ ਦਾ ਨਾਂ ਆ ਜਾਂਦਾ ਜੀ। ਅਸੀਂ ਧੀਆਂ ਭੈਣਾਂ ਦੇ ਸਾਂਝੇ ਆਪਾਂ ਸਾਰੇ, ਵੀ ਉਹ ਅਸੀਂ ਜਾਗਰੂਕ ਕਰ ਨਹੀਂ ਸਕਦੇ ਹੈਗੇ ਇਸ 'ਤੇ, ਵੀ ਇਸ ਲੋੜ 'ਤੇ ਵਤੀਰੇ ਸਹੀ ਨਹੀਂ। ਤੇ ਫਿਰ ਅਸੀਂ ਜੇ ਉਹ ਬ- ਬੰਦੇ ਦੇ ਅਸੀਂ ਲਵੇ ਖੜਦੇ ਹਾਂ, ਕੰਮ ਕਰਦੇ ਹਾਂ ਉਗਰਾਹਾਂ ਜਥੇਬੰਦੀ 'ਚ, ਅਗਲਾ ਕਹੂ ਇਹ ਵੀ ਲੇਡੀਜ਼ ਇਹੀ ਨੇ ਜੀ। ਸਾਲ ਤੋਂ ਅਸੀਂ ਘਰੇ ਬੈਠੇ, ਸਾਨੂੰ ਕਿਸੇ ਆਗੂ ਨੇ ਨਹੀਂ ਪੁੱਛਿਆ ਵੀ ਤੁਸੀਂ ਕਾਸ ਤੋਂ ਘਰੇ ਬੈਠੇ ਹੋ। ਉਲਟਾ ਸਾਡੇ ਤੇ ਹੁਣ ਇਲਜ਼ਾਮ ਲਾਉਂਦੇ ਨੇ ਜੀ। ਜੇ ਅਸੀਂ ਨੇ ਅਸਤੀਫਾ ਦੇਤਾ, ਅਸਤੀਫਾ ਹੀ ਲਿਖਿਆ ਜੀ ਅਸੀਂ, ਹੋਰ ਤਾਂ ਕੁਛ ਲਿਖਿਆ ਨਹੀਂ, ਫਿਰ ਸਾਡੇ ਤੇ ਇਲਜ਼ਾਮ ਲਾਤੇ।
ਤੇ ਰਾਮਚੰਦ ਚੋਟੀਆਂ ਤਾਂ ਕਹਿੰਦਾ ਬਹੁਤ ਵਗਦਾ ਦਰਿਆ ਸੀ। ਕਹਿੰਦੇ ਜੀ ਸੁਲਝੀ ਹੋਈ ਜਥੇਬੰਦੀ, ਜਥੇਬੰਦੀ ਬਹੁਤ ਵਧੀਆ, ਜਥੇਬੰਦੀ ਨਹੀਂ ਜੀ ਮਾੜੀ ਹੈਗੀ। ਜੇ ਇੱਕ ਬੰਦਾ ਮਾੜਾ ਫਿਰ ਉਹ ਸਾਰਿਆਂ ਨੂੰ ਮਾੜੇ ਕਰ ਦਿੰਦਾ। ਦੇਖੋ ਕਹੇ ਰਾਮਚੰਦ ਚੋਟੀਆਂ ਕਹਿੰਦਾ ਕਹਿੰਦਾ ਵਗਦਾ ਦਰਿਆ ਜੇ ਇੱਕ ਅੱਧੀ ਬਾਲਟੀ ਨਿਕਲ ਜੂਗੀ, ਭੈਣਾਂ ਨੂੰ ਬਾਲਟੀਆਂ ਦੱਸਿਆ ਜਾਂਦਾ। ਹੁਣ ਅਸੀਂ ਬਾਲਟੀਆਂ ਹੋ ਗਏ ਵੀਰੇ, ਬਹੁਤ ਕੰਮ ਕਰਿਆ, ਸੜਕਾਂ ਤੇ ਬੈਠੇ, ਰੋੜਿਆਂ ਤੇ ਬੈਠੇ ਅਸੀਂ, ਤੱਤੇ ਉੱਪਰੋਂ ਧੁੱਪ ਹੁੰਦੀ ਵੀਰੇ, ਥੱਲੇ ਤੱਤੇ ਰੋੜੇ ਹੁੰਦੇ ਜਦ ਗੱਡੀ ਦੀ ਲਾਈਨ ਤੇ ਬਹਿੰਦੇ ਅਸੀਂ। ਦੋ ਦੋ ਮਹੀਨਿਆਂ ਦੀ ਪੋਤੀ ਦੀ ਵੀਰੇ, ਮੇਰੀ ਕੰਨ ਤੇ ਮੋਬਾਈਲ ਹੁੰਦਾ, ਰੋਟੀ ਪਕਾਉਂਦੀ, ਗੋਦੀ 'ਚ ਪੋਤੀ ਹੁੰਦੀ, ਭੈਣਾਂ ਨੂੰ ਮੈਂ ਫੋਨ ਕਰਦੀ, ਫਿਰ ਮੈਂ ਬਲਜੀਤ ਨੂੰ ਘਰ ਘਰ ਭੇਜਦੀ, ਬਲਜੀਤ ਘਰ ਘਰ ਕਹਿ ਕੇ ਆ, ਮੈਂ ਫੋਨ ਕਰਕੇ ਸਾਡੀ ਤਾਂ ਸੱਤਰ ਅੱਸੀ ਬੁੜੀਆਂ ਇਕੱਠੀਆਂ ਕਰਦੇ ਵੀਰੇ ਅਸੀਂ, ਲੈ ਕੇ ਜਾਂਦੀਆਂ। ਹੁਣ ਲੈ ਜਾਣ ਕਿੰਨੀਆਂ ਕੁ ਮਾਤਾ ਲੈ ਜਾਣਗੇ।
ਕਿੰਨੇ ਟਾਈਮ ਤੋਂ ਜੁੜੇ ਹੋਏ ਸੀ ਤੁਸੀਂ?
ਅਸੀਂ ਜੁੜੇ ਤੇ ਵੀਰੇ ਜਦੋਂ ਅਸੀਂ ਦਿੱਲੀ ਸੰਘਰਸ਼ ਚੱਲਿਆ ਸੀ, ਮੈਂ ਤਾਂ ਉਦੋਂ ਤੋਂ ਜੁੜੀ ਹੋਈ ਸੀਗੀ ਇਹਨਾਂ ਨਾਲ। ਦਿੱਲੀ ਵੀ ਜਾ ਕੇ ਆਏ ਵੀਰੇ ਅਸੀਂ, ਹਫਤਾ ਹਫਤਾ ਲਾ ਕੇ ਆਏ ਹਾਂ ਦਿੱਲੀ ਵੀ।
ਫਿਰ ਇੱਥੇ ਜਿਹੜੇ ਧਰਨੇ ਲੱਗੇ ਸੀ, ਲੰਬੇ ਮੋਰਚੇ ਲੱਗੇ।
ਲੰਬੇ ਸਾਰਾ ਦਿਨ ਜਾਂਦੇ ਬਈ, ਇੱਥੇ ਜਾਂਦੇ ਰੋਜ਼ ਰੋਜ਼ ਰੋਜ਼ਾਨਾ ਆਪਣੀ ਛੋਟੀ ਲੈ ਜਾਂਦੇ ਰਹੇ ਹਾਂ ਅਸੀਂ।
ਹੂੰ।
ਤੇ ਬਾਕੀ ਫਿਰ ਇਹ ਬਹਾਦਰ ਸਿੰਘ ਕਹਿੰਦਾ ਕਹਿੰਦਾ ਵੀ ਇਹਨਾਂ ਦੀ ਸਾਡੀ ਲੜਾਈ ਹੋ ਗਈ ਵੀਰੇ ਬੇਟਿਆਂ ਦੀ, ਹੁੰਦੀਆਂ ਰਹਿੰਦੇ ਨੇ ਪਿੰਡ 'ਚ ਰੰਜਿਸ਼ਾਂ ਛੋਟੀਆਂ ਮੋਟੀਆਂ, ਕੋਈ ਵੱਡੀ ਗੱਲ ਨਹੀਂ ਹੈਗੀ ਵੀਰੇ। ਅਸੀਂ ਉਹਦਾ ਇਲਾਜ ਕਰਾਉਂਦੇ ਹਾਂ ਮੇਰੇ ਬੇਟੇ ਦਾ, ਹਲੇ ਪੱਚੀ ਟਾਂਕੇ ਨੇ, ਉਹਦੀ ਲੱਤ ਟੁੱਟੀ ਹੋਈ ਹੈ। ਮੈਂ ਤਾਂ ਹਜੇ ਇਲਾਜ ਕਰਾਉਂਦੀ ਫਿਰਦੀ ਹਾਂ, ਅਸੀਂ ਤਾਂ ਕੋਈ ਨਾਂ ਨਹੀਂ ਤਰ ਹੈਗਾ, ਰਾਪਟ ਨਹੀਂ ਦਿੱਤੀ ਥਾਣੇ 'ਚ। ਇਹ ਕਹਿੰਦੇ ਨੇ, ਇਲਜ਼ਾਮ ਲਾਉਂਦੇ ਨੇ ਸਾਡੇ ਤੇ, ਕਹਿੰਦੇ ਸਾਥੋਂ ਧਾਰਾਂ ਲਵਾਉਂਦੀ ਫਿਰਦੀ ਹੈ, ਸਾਨੂੰ ਕਹਿੰਦੀ ਵੀ ਇੰਨੀਆਂ ਮੇਰੇ ਤੇ ਧਾਰਾਂ ਲਾਓ ਇੰਨੀਆਂ। ਸਾਨੂੰ ਉਹ ਬੰਦਾ ਦੇ ਦੇਣ ਵੀਰੇ, ਇਹ ਜੋ ਸਾਡੇ ਅਸੀਂ ਜਾਣੀਏ ਸਾਡਾ ਕੰਮ ਜਾਣੇ, ਕੁਛ ਬਣੇ, ਉਹ ਬੰਦਾ ਦੇ ਦੇਣ ਜਿਹਨੇ ਇਹਨਾਂ ਨੂੰ ਕਿਹਾ ਵੀ ਧਾਰਾਂ ਲਵਾਉਂਦੀ ਫਿਰਦੀ ਹੈ। ਅਸੀਂ ਤਾਂ ਹਜੇ ਰਪਟ ਵੀ ਨਹੀਂ ਦਿੱਤੇ, ਸਾਨੂੰ ਲੋਕ ਕਹਿੰਦੇ ਨੇ ਵੀ ਰਪਟ ਦਿਓ। ਅਸੀਂ ਵੀਰੇ ਮੈਂ ਆਪਦੇ ਬੇਟੇ ਨੂੰ ਇਲਾਜ ਕਰਾਉਂਦੀ ਫਿਰਦੀ, ਇਲਾਜ ਕਰਾਏ ਤੋਂ ਬਾਅਦ ਸੋਚੂੰਗੀ, ਜੋ ਡਾਕਟਰ ਦੀ ਰਿਪੋਰਟ ਆਊਗੀ ਫਿਰ ਕਦਮ ਚੱਕੂੰਗੀ। ਮੈਂ ਉਹਦੇ ਦਮ ਤੇ ਚੱਕੂੰਗੀ ਵੀਰੇ, ਮੈਂ ਜਥੇਬੰਦੀਆਂ ਨੂੰ ਕਿਉਂ ਲਊਂਗੀ ਵਿੱਚ? ਨਾ ਜਥੇਬੰਦੀ ਵਾਲੇ ਮੈਂ ਕੋਈ ਗੱਲ ਕਰੀ, ਲੋਕ ਮੇਰੇ ਮੂੰਹ ਤੇ ਆ ਕੇ ਗੱਲ ਕਰੇ, ਕਿਹੜਾ ਕਹਿੰਦਾ ਵੀ ਉਹ ਪਰਮਜੀਤ ਨੇ ਸਾਨੂੰ ਐਂ ਕਿਹਾ ਵੀ ਇਹ ਧਾਰਾਂ ਲਾ ਦਿਓ। ਇਹਦੇ 'ਚ ਕਿਹਾ ਫਿਰ ਲਹਿਰੇ ਵਾਲੇ ਮਸਲੇ 'ਚ, ਜਦੋਂ ਲਹਿਰੇ ਵਾਲੇ ਮਸਲੇ 'ਚ ਵੀ ਅਸੀਂ ਜਾਵਾਂਗੇ ਨਹੀਂ, ਮੇਰੇ ਬੇਟਾ ਕਹਿੰਦਾ ਕਹਿੰਦਾ ਤੁਸੀਂ ਝੰਡੇ ਚੱਕੀ ਫਿਰਦੇ ਮੰਮੀ, ਜਾਂਦੇ ਨਹੀਂ, ਆਗੂ ਫੋਨ ਨਹੀਂ ਚੱਕਦੇ। ਸਾਡੇ ਬੱਚੇ ਸਾਨੂੰ ਲੈ ਗਏ ਵੀਰੇ, ਅਸੀਂ ਜਾ ਕੇ ਕਰਿਆ ਉਹ ਕਰ ਲਏ, ਮਾਵਾਂ ਧੀਆਂ ਛਡਵਾ ਲਈਆਂ ਸੀ, ਇਕੱਲੇ ਮੁੰਡੇ ਨੂੰ ਹੱਥ ਕੜੀ ਲਾ ਕੇ ਲੈ ਗਏ। ਉਹ ਕਹਿੰਦੇ ਤੁਸੀਂ ਜਥੇਬੰਦੀ ਦੀਆਂ ਉਲੰਘਣਾ ਕਰਤੀ, ਜੇ ਤੁਹਾਡੇ ਥੱਪੜ ਧੌਲ ਮਾਰ ਦਿੰਦੇ ਉੱਥੇ ਵੀ ਸਾਡੀ ਬੇਇੱਜ਼ਤੀ ਹੋ ਜਾਂਦੀ। ਉਦੋਂ ਵੀਰੇ ਸਾਡੀ ਇੱਜ਼ਤ ਹੁੰਦੀ ਹੈ ਜਦੋਂ ਗੁੱਤਨੀਆਂ ਫੜ ਕੇ ਪੁਲਿਸ ਸਾਨੂੰ ਚੱਕ ਕੇ ਲੈ ਜਾਂਦੀ ਹੈ, ਉਦੋਂ ਸਾਡੀ ਇੱਜ਼ਤ ਬਣਦੀ ਹੈ, ਅਸੀਂ ਆਪਦੇ ਖਾਤਰ ਜਾ ਨਹੀਂ ਸਕਦੇ। ਉਹ ਸੇਵਕ ਨੇ ਤੇ ਸੈਬੀ ਨੇ ਸਾਡੇ ਘਰੇ ਆ ਕੇ ਕਿਹਾ, ਬੱਚੇ ਸਾਡੇ ਘਰੇ ਬੈਠੇ ਸੀਗੇ, ਉਦੋਂ ਵਿੱਚ ਵੀ ਤੂੰ ਤੂੰ ਮੈਂ ਮੈਂ ਬਹੁਤ ਹੋਈ। ਫਿਰ ਸੇਵਕ ਨੇ ਬਾਅਦ ਚ ਮਾਫੀ ਵੀ ਮੰਗੀ ਹੈ, ਬਲਾਕ ਦੇ ਵਿੱਚ ਬੁਲਾਇਆ ਵੀ ਗਿਆ ਵੀ ਭੈਣਾਂ ਕਿਉਂ ਨਹੀਂ ਆਉਂਦੀਆਂ। ਉਸ ਕਰਕੇ ਵੀ ਅਸੀਂ ਘਰੇ ਬੈਠੇ ਤੇ ਤਾਂ ਅਸਤੀਫਾ ਦਿੱਤਾ ਵੀ ਸੁਣਦਾ ਸਾਡਾ ਕੋਈ ਹੈ ਹੀ ਨਹੀਂ ਕੋਈ ਵੀ ਗੱਲ। ਪਿੰਡ ਸਾਨੂੰ ਤੰਗ ਕਰੀ ਜਾਂਦਾ ਵੀ ਸਾਡੀ ਤੁਸੀਂ ਕੋਈ ਕਿਸੇ ਦੀ ਕੁੰਡੀ ਫੜ ਲਈ, ਕਿਸੇ ਦਾ ਕੁਛ ਕਰ ਲਈ, ਵੀ ਸਾਡਾ ਕੰਮ ਕਰਵਾਓ। ਜਦ ਇਹ ਸੁਣਦੇ ਨਹੀਂ ਵੀਰੇ, ਅਸੀਂ ਅੱਕ ਕੇ ਅਸਤੀਫਾ ਦਿੱਤਾ ਹੁਣ।
ਕੀ ਨਾਮ ਹੈ ਜੀ ਤੁਹਾਡਾ?
ਬਲਜੀਤ ਕੌਰ ਜੀ, ਪਿੰਡ ਲੇਲ ਕਲਾਂ ਜੀ।
ਪਿੰਡ?
ਕਿਸਾਨ ਯੂਨੀਅਨ 'ਚ ਕੰਮ ਕਰਦੀ ਸੀ ਜੀ, ਬਲਾਕ ਆਗੂਆਂ ਮਜ਼ਦੂਰ ਜਥੇਬੰਦੀ ਦੀ। ਜਿੱਦੇ ਤੋਂ ਧਰਨਾ ਲੱਗਿਆ ਸੀ ਪੈਟਰੋਲ ਪੰਪ ਤੇ, ਪਹਿਲੇ ਦਿਨ ਤੋਂ ਦੂਜਾ ਦਿਨ ਛੱਡ ਕੇ ਤੀਜੇ ਦਿਨ ਮੈਂ ਉੱਥੇ ਜਾਣ ਲੱਗੀ ਸੀ। ਉਹਦੇ ਦੋ ਚਾਰ ਬੁੜੀਆਂ ਲੈ ਕੇ ਗਈ, ਉਦੋਂ ਬਾਅਦ ਜੀ ਮੈਂ ਅੱਸੀ ਪਚਾਸੀ ਬੁੜੀਆਂ ਤੇ ਕਰਤੀਆਂ। ਇਹ ਜਥੇਬੰਦੀ ਦਾ ਮੈਂ ਇੰਨਾ ਖਿੱਚ ਕੇ ਕੰਮ ਕਰਿਆ, ਜਿੰਨਾ ਵੀ ਕਹਿ ਦੋ ਤੁਸੀਂ। ਅੱਜ ਜਥੇਬੰਦੀ ਜੋ ਮੇਰੇ ਤੇ ਦੋਸ਼ ਲਾਉਂਦੀ ਹੈ, ਉਹ ਦੋਸ਼ ਹੈ ਨਹੀਂਗਾ। ਕਿਵੇਂ ਨਹੀਂ ਹੈਗਾ ਜੀ? ਅਸੀਂ ਉਹਨਾਂ ਨੂੰ ਤਸੀਫਾ ਆਪਦੀਆਂ ਜਿਹੜੀਆਂ ਪ੍ਰੋਬਲਮਾਂ ਸੀ, ਜਦ ਅਸੀਂ ਇਹ ਭੈਣਾਂ ਮੱਥਦੀਆਂ ਸੀ, ਸਾਡੇ ਪੂਰੇ ਨਹੀਂ ਹੁੰਦੇ ਸੀ। ਅਸੀਂ ਕੈ- ਇੱਕ ਦੋ ਆਗੂਆਂ ਨੂੰ ਵੀ ਕਿਹਾ ਵੀ ਵਿੱਚ ਕੋਈ ਵੀਰ, ਸਾਰੀ ਜਥੇਬੰਦੀ ਸਤਿਕਾਰਯੋਗ ਹੈ ਜੀ। ਅਸੀਂ ਕਹਿੰਦੇ ਹਾਂ ਵੀ ਉਗਰਾਹਾਂ ਜਥੇਬੰਦੀ ਵਧੀਆ ਹੈ। ਅਸੀਂ ਜਦ ਮੇਰੇ ਨਾਲ ਮੈਂ ਆਪ ਕੰਮ ਕਰਦੀ ਸੀ, ਵੀਰਾ ਸੂਬਾ ਕੰਮ ਕਰਦਾ ਸੀ, ਧਰਮਿੰਦਰ ਕੰਮ ਕਰਦਾ ਸੀ, ਸਾਨੂੰ ਕੋਈ ਕਹਿ ਨਹੀਂ ਸਕਦਾ ਵੀ ਇਹਨਾਂ ਵਿੱਚ ਕੋਈ ਕਮੀ ਹੈ। ਠੀਕ ਹੈ, ਅਸੀਂ ਕਹਿੰਦੀਆਂ ਤੀਆਂ ਵੀ ਵੀਰੇ ਕਿਸੇ ਕਾਰਨ ਸਾਨੂੰ ਆ ਕੇ ਘਰੇ ਪੁੱਛੋ, ਸਾਲ ਹੋ ਗਿਆ ਸਾਨੂੰ ਬੈਠੀਆਂ ਨੂੰ, ਕਾਹਤੋਂ ਬੈਠੀਆਂ? ਉਹ ਵਤੀਰੇ ਦੀ ਕਾਰਨ ਅਸੀਂ ਬੈਠੀਆਂ। ਅਸੀਂ ਦੱਸਣਾ ਨਹੀਂ ਚਾਹੁੰਦੀਆਂ ਕਿ ਧੀ ਭੈਣ ਦੀ ਇਹਦੇ ਵਿੱਚ ਸਾਨੂੰ ਪ੍ਰੋਬਲਮ ਆਉਂਦੀ ਆ। ਅਸੀਂ ਧੀ ਭੈਣ ਦੀ ਰਾਖੀ ਕਰਦੇ ਹਾਂ ਵੀਰੇ, ਅਸੀਂ ਇੱਜ਼ਤ ਨੰਗੀ ਨਹੀਂ ਕਰ ਸਕਦੇ ਜਨਤਕ 'ਚ।
ਕੀ ਹੋਇਆ ਕੀ ਸੀਗਾ, ਮਤਲਬ ਕਿ ਜਿਹੜਾ ਧੀਆਂ ਭੈਣਾਂ ਵਾਲੀ ਗੱਲ ਕਰਦੇ ਹਾਂ ਆਪਾਂ?
ਗੱਲ ਕਰਦੇ ਹਾਂ ਵੀਰੇ, ਜੋ ਕੋਈ ਉਹ ਬੰਦਾ ਹੁੰਦਾ, ਸਾਰੀ ਜਥੇਬੰਦੀ ਮਾੜੀ ਨਹੀਂ ਹੁੰਦੀ।
ਆਗੂ ਹੈ ਕੋਈ?
ਆਗੂ ਆ ਵੀਰ ਜੀ, ਅਸੀਂ ਨਾਂ ਲੈਣਾ ਨਹੀਂ ਚਾਹੁੰਦੇ ਕਿ ਉਹ ਸਾਡੀਆਂ ਧੀਆਂ ਭੈਣਾਂ ਨੇ ਪੰਜਾਬ ਦੀਆਂ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਉਸ ਆਗੂ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਜੇ ਆਪਦੇ ਨਾਲ ਉਹਦੇ ਨਾਲ ਕੰਮ ਕਰਨੇ ਨਹੀਂ ਚਾਹੁੰਦੀਆਂ, ਨਾ ਅਸੀਂ ਉਸ ਆਗੂ ਨਾਲ ਖੜਨਾ ਚਾਹੁੰਦੀਆਂ।
ਵੀ ਜੇ ਕੱਲ੍ਹ ਨੂੰ ਉਹ ਆਗੂ ਨੂੰ ਬਾਹਰ ਕੱਢ ਦਿੱਤਾ ਜਾਂਦਾ, ਤੁਸੀਂ ਤੁਹਾਨੂੰ ਫਿਰ ਵਿੱਚ ਸ਼ਾਮਲ ਕਰਨ ਨੂੰ ਕਹਿਣਗੇ ਤੁਸੀਂ ਸ਼ਾਮਲ ਹੋਵੋਗੇ?
ਨਹੀਂ, ਜਦੋਂ ਸਾਡੇ ਤੇ ਚਿੱਕੜ ਲਾਇਆ ਵੀਰੇ, ਹੁਣ ਸਾਨੂੰ ਅੱਜ ਸਮੁੰਦਰ ਦੀ ਬ- ਦੇ ਵਿੱਚੋਂ ਦੋ ਇੱਕ ਬਾਲਟੀਆਂ ਕੱਢੀਆਂ ਜਾਂਦੀਆਂ ਨੇ, ਉਹਨਾਂ ਤਾਂ ਕਮੀ ਆਉਂਦੀ ਨਹੀਂ। ਸਾਨੂੰ ਤਾਂ ਇਹ ਗੱਲ ਦਾ ਬਹੁਤ ਜ਼ਿਆਦਾ ਮਹਿਸੂਸ ਹੋ ਗਿਆ। ਮੇਰੇ ਜਿੰਨਾ ਤਾਂ ਕੰਮ ਕਿਸੇ ਆਗੂ ਨੇ ਅੱਜ ਤੱਕ, ਮੈਂ ਕਹਿੰਦੀ ਆ ਵੀਰੇ, ਮੈਂ ਦੇਖਿਆ ਨਹੀਂ ਜਿੰਨਾ ਮੈਂ ਕੰਮ ਕਰਿਆ, ਨਾ ਦਿਹਾੜੀ ਕੀਤੀ। ਠੀਕ ਹੈ, ਜਿਹੜਾ ਮੇਰੇ ਤੇ ਦੋਸ਼ ਲਾਇਆ ਵੀ ਇਹਨਾਂ ਨੇ ਨੂੰਹ ਰਾਣੀ ਦੀ ਗੱਲ ਰੱਖੀ ਵੀ ਜਵਾਕ ਦਵਾਓ, ਅਠਾਰਾਂ ਸਾਲ ਤੱਕ ਜਵਾਕ ਨਹੀਂ ਦਵਾਏ ਜਾਂਦੇ। ਮੈਂ ਕਹਿੰਦੀ ਆ ਜਵਾਕ ਚਾਰ ਸਾਲ ਹੋ ਗਏ ਆਪਣੇ ਦਮ ਤੇ ਲੈ ਕੇ ਮੈਂ ਪੜ੍ਹਾਏ ਨੇ। ਦਸਵੀਂ 'ਚ ਮੇਰੀ ਪੋਤੀ ਹੈ, ਅੱਠਵੀਂ 'ਚ ਮੇਰਾ ਪੋਤਾ ਹੈ, ਨੂੰਹ ਰਾਣੀ ਮੇਰੇ ਘਰੇ ਹੈ। ਉਹ ਕੋਈ ਆਪਦੀਆਂ ਘਰ ਦੀਆਂ ਪ੍ਰੋਬਲਮਾਂ 'ਚ ਜੀ, ਚਲੋ ਠੀਕ ਹੈ, ਆਪਦੇ ਪੇਕੇ ਸਹੁਰੇ ਦੁਨੀਆ ਜਾਂਦੀ ਆਈ ਜੀ।
ਫਿਰ ਇਹ
ਜਥੇਬੰਦੀ ਦਾ ਸਾਥ ਨਹੀਂ ਲਿਆ।
ਜਥੇਬੰਦੀ ਦਾ ਮੈਂ ਕੋਈ ਸਾਥ ਨਹੀਂ ਮੰਗਿਆ। ਅੱਜ ਇਹ ਜਿਹੜਾ ਇਹਨਾਂ ਨੇ ਮੇਰੇ ਤੇ ਚਿੱਕੜ ਲਾਇਆ, ਇਹ ਬੇਫਜ਼ੂਲ ਹੈ। ਅਸੀਂ ਤਾਂ ਕੋਈ ਜਿਹੜੀਆਂ ਪ੍ਰੋਬਲਮਾਂ ਤੋਂ ਤੰਗ ਆਈਆਂ ਸੀ, ਸਾਰੇ ਆਗੂਆਂ ਨੂੰ ਪਤਾ ਹੈ, ਵੀਰਾ ਬਹਾਦਰ ਸਿੰਘ ਨੂੰ ਵੀ ਕਿਹਾ ਹੋਇਆ, ਵੀਰੇ ਸੂਬੇ ਨੂੰ ਵੀ ਕਿਹਾ ਤੀ, ਫਿਰ ਸਾਡੀ ਨਹੀਂ ਮੰਨੀ ਗਈ, ਨਹੀਂ ਸੁਣੀ ਗਈ। ਉਹਨਾਂ ਤੋਂ ਤੰਗ ਆ ਕੇ ਜੀ ਅਸੀਂ ਤਸੀਫਾ ਦਿੱਤਾ
ਅਸਤੀਫਾ।
ਆਪਦੀਆਂ ਕਮੀਆਂ ਤੇ ਪਰਦੇ ਪਾਉਣ ਵਾਸਤੇ ਫਿਰ ਇਹ ਕੁਛ ਤੁਹਾਡੇ।
ਆਪਦੇ ਪਰਦੇ ਪਾਉਣ ਵਾਸਤੇ।
ਲਹਿਰਾ ਗਾਗਾ ਦੇ ਪਿੰਡ ਲਹਿਲ ਕਲਾਂ ਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਬਲਾਕ ਆਗੂ ਜਸਬੀਰ ਕੌਰ ਲਹਿਲ ਕਲਾਂ, ਬਲਜੀਤ ਕੌਰ ਲਹਿਲ ਕਲਾਂ, ਪਰਮਜੀਤ ਕੌਰ ਇਕਾਈ ਆਗੂ ਲਹਿਲ ਕਲਾਂ ਸਮੇਤ ਦਰਜਨਾਂ ਦੀ ਗਿਣਤੀ ਦੇ ਵਿੱਚ ਮਹਿਲਾ ਆਗੂਆਂ ਨੇ ਸਮੂਹਿਕ ਅਸਤੀਫੇ ਦਿੰਦਿਆਂ ਯੂਨੀਅਨ ਦੇ ਆਗੂਆਂ ਦੇ ਵਤੀਰੇ ਦੇ ਉੱਤੇ ਵੱਡੇ ਇਲਜ਼ਾਮ ਲਗਾ ਦਿੱਤੇ ਨੇ। ਤਾਂ ਇਲਜ਼ਾਮਾਂ ਦੇ ਵਿੱਚ ਘਿਰ ਚੁੱਕੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਮਹਿਲਾ ਆਗੂਆਂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਕੋਲ ਕਹਿੰਦੇ ਕਈ ਵਾਰ ਆਪਣੀ ਗੱਲ ਰੱਖੀ ਸੀ, ਉਹਨਾਂ ਨੇ ਇੱਕ ਨਾ ਸੁਣੀ, ਜਿਸ ਦੇ ਚੱਲਦਿਆਂ ਹੁਣ ਇਹਨਾਂ ਨੇ ਅਸਤੀਫਾ ਦੇ ਦਿੱਤਾ। ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਦੇ ਨਾਲ ਕਹਿੰਦੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਹਾਲਾਂਕਿ ਉਹਨਾਂ ਦੇ ਵੱਲੋਂ ਆਪਣਾ ਬਿਆਨ ਦੇਣ ਤੋਂ ਇਨਕਾਰ ਕਰ ਦਿੱਤਾ। ਤਾਂ ਹੁਣ ਜਥੇਬੰਦੀਆਂ ਵੀ ਤਾਰਪੀਡੋ ਹੋਣੀਆਂ ਸ਼ੁਰੂ ਹੋ ਚੁੱਕੀਆਂ, ਪਾੜ ਪੈਣਾ ਸ਼ੁਰੂ ਹੋ ਚੁੱਕਿਆ, ਦੋ ਫਾੜ ਹੋਣੀਆਂ ਸ਼ੁਰੂ ਹੋ ਚੁੱਕੀਆਂ। ਹਾਲਾਂਕਿ ਪਹਿਲਾਂ ਵੀ ਜਿਹੜੀ ਕਿਸਾਨ ਜਥੇਬੰਦੀਆਂ ਨੇ ਉਹ ਅਲੱਗ-ਅਲੱਗ ਹੋ ਚੁੱਕੀਆਂ। ਜਦੋਂ ਦਿੱਲੀ ਦੇ ਵਿੱਚ ਪਹਿਲਾ ਮੋਰਚਾ ਲੱਗਿਆ ਸੀ ਤਾਂ ਉਸ ਵੇਲੇ ਖੇਤੀ ਕਾਨੂੰਨ ਰੱਦ ਕਰਵਾਉਣ ਦੇ ਲਈ ਮੋਰਚਾ ਜਿਹੜਾ ਆ ਉਹ ਜਿੱਤ ਕੇ ਵਾਪਸ ਪਰਤੇ ਸੀ ਕਿਸਾਨ। ਪਰ ਜਿਉਂ ਹੀ ਉਹ ਜਿੱਤ ਹਾਸਲ ਹੁੰਦੀ ਆ, ਉਸ ਤੋਂ ਬਾਅਦ ਕਿਸਾਨ ਆਗੂ ਜਿਹੜੇ ਨੇ ਵੱਡੇ ਸੁਪਨੇ ਦੇਖ ਲੈਂਦੇ ਨੇ ਕਿ ਅਸੀਂ ਐਮ ਐਲ ਏ ਬਣਾਂਗੇ, ਅਸੀਂ ਮੰਤਰੀ ਬਣਾਂਗੇ, ਅਸੀਂ ਮੁੱਖ ਮੰਤਰੀ ਬਣਾਂਗੇ। ਪਰ ਕੁਝ ਕਿਸਾਨ ਸੀ, ਉਹ ਕਹਿੰਦੇ ਅਸੀਂ ਤਾਂ ਕਿਸਾਨ ਹੀ ਰਹਿਣਾ, ਅਸੀਂ ਕੋਈ ਐਮ ਐਲ ਏ ਨਹੀਂ ਬਣਨਾ, ਕੋਈ ਮੰਤਰੀ ਨਹੀਂ ਬਣਨਾ। ਇਸ ਗੱਲ ਨੂੰ ਲੈ ਕੇ ਫਿਰ ਉਹ ਕਿਸਾਨਾਂ ਦੇ ਵਿਚਾਲੇ ਜਿਹੜੀ ਆ ਕਾਫੀ ਜ਼ਿਆਦਾ ਨਜ਼ਦੀਕੀਆਂ ਸੀ, ਉਹ ਦੂਰੀਆਂ ਬਣਦੀਆਂ ਹੋਈਆਂ ਨਜ਼ਰ ਆਈਆਂ। ਤਾਂ ਜਿਸ ਤੋਂ ਬਾਅਦ ਹੁਣ ਕਿਸਾਨ ਦੋ ਫਾੜ ਹੋ ਗਏ ਸੀ। ਦੁਬਾਰਾ ਜਿਹੜਾ ਮੋਰਚਾ ਲੱਗਿਆ ਉਹ ਗੈਰ ਰਾਜਨੀਤਿਕ ਲੱਗਿਆ, ਭਾਵ ਕਿ ਜਿਹੜੇ ਕਿਸਾਨਾਂ ਨੇ ਦਿੱਲੀ ਮੋਰਚਾ ਜਿੱਤਣ ਤੋਂ ਬਾਅਦ ਸਿਆਸਤ ਦੇ ਵਿੱਚ ਪੈਰ ਨਹੀਂ ਰੱਖਿਆ, ਉਹ ਕਿਸਾਨਾਂ ਦਾ ਮੋਰਚਾ ਸੀ। ਤਾਂ ਹੁਣ ਇਸ ਤਰੀਕੇ ਦੇ ਨਾਲ ਅਸਤੀਫੇ ਦੇਣ ਤੋਂ ਬਾਅਦ।